ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਅੱਜ ਅਸੀਂ ਪਹੁੰਚੇ ਹਾਂ ਜੀ ਬਮਿਆਲ ਬਲਾਕ ਦੇ ਪਿੰਡ ਐਮਾ ਸਕਦਾ ਵਿਖੇ, ਜਿੱਥੇ ਕਿ ਦੱਸ ਦਈਏ ਕਿ ਹਾਲ 2 ਦਿਨ ਪਹਿਲਾਂ ਡੀਸੀ ਪਠਾਨਕੋਟ ਅਤੇ ਪੰਚਾਇਤੀ ਵਿਭਾਗ ਦੇ ਵੱਲੋਂ ਮਿਲ ਕੇ ਇੱਕ ਜੋ ਪਿੰਡਾਂ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ ਸਰਪੰਚੀ ਦੀਆਂ, ਉਸ ਦੇ ਪ੍ਰਤੀ ਰਾਖਵੀਆਂ ਸੀਟਾਂ ਬਾਰੇ ਇੱਕ ਲੈਟਰ ਕੱਢੀ ਸੀਗੀ, ਜਿਸ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਐਮਾ ਸਜਦਾ ਦਾ ਜ਼ਿਕਰ ਕਰਾਂਗੇ। ਉਸ ਪਿੰਡ ਦੇ ਵਿੱਚ ਜੋ ਪੂਰੀ ਆਬਾਦੀ ਹੈ ਉਹ 50% ਜਨਰਲ ਕਾਸਟ ਦੀ ਹੈ ਤੇ 50% ਜੋ ਹੈ ਉਹ ਐਸਸੀ ਕਾਸਟ ਦੀ ਹੈ। ਔਰ ਜੋ ਲਿਸਟ ਜਾਰੀ ਕੀਤੀ ਗਈ ਹੈ ਉਸ ਦੇ ਵਿੱਚ ਸਰਪੰਚ ਤਾਂ ਐਸਸੀ ਰੱਖਿਆ ਹੀ ਗਿਆ। ਜੇ ਬਾਕੀ ਗੱਲ ਕਰੀਏ ਤਾਂ ਪੰਜ ਮੈਂਬਰ ਰੱਖੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਸਿਰਫ ਇੱਕ ਸੀਟ ਜੋ ਹੈ ਜਨਰਲ ਰੱਖੀ ਗਈ ਹੈ, ਉਹ ਵੀ ਲੇਡੀ ਦੀ। ਇਸ ਤੋਂ ਇਲਾਵਾ ਚਾਰ ਮੈਂਬਰ ਜੋ ਨੇ ਉਹ ਐਸਸੀ ਰੱਖੇ ਗਏ ਨੇ, ਜਿਸ ਦੇ ਚਲਦੇ ਅੱਜ ਪਿੰਡ ਦੇ ਜੋ ਜਨਰਲ ਕਾਸਟ ਦੇ ਲੋਕ ਨੇ ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਖਾਸਾ ਵਿਰੋਧ ਕੀਤਾ ਜਾ ਰਿਹਾ। ਉਹਨਾਂ ਦੱਸਿਆ ਹੈ ਕਿ ਹਾਲ ਜੋ ਪਿਛਲਾ ਪਲਾਨ ਸੀਗਾ ਉਸ ਦੇ ਵਿੱਚ ਵੀ ਉਹਨਾਂ ਦੇ ਨਾਲ ਇਵੇਂ ਦਾ ਹੀ ਪੱਖਪਾਤ ਕੀਤਾ ਗਿਆ ਸੀਗਾ। ਉਹਨਾਂ ਨੇ ਅੱਜ ਸਾਫ਼ ਤੌਰ ਤੇ ਕਿਹਾ ਕਿ ਜੇਕਰ ਜਨਰਲ ਕਾਸਟ ਦੀਆਂ ਵੋਟਾਂ ਸਰਕਾਰ ਨੂੰ ਨਹੀਂ ਚਾਹੀਦੀਆਂ ਤਾਂ ਉਹਨਾਂ ਨੂੰ ਪਿੰਡ ਤੋਂ ਵੱਖ ਕਰਤਾ ਜਾਵੇ, ਉਹਨਾਂ ਦੀ ਪੰਚਾਇਤ ਵੱਖ ਬਣਾ ਦਿੱਤੀ ਜਾਵੇ, ਕਿਉਂਕਿ ਪਿਛਲੇ ਦੋ ਪਲਾਨ ਤੋਂ ਉਹਨਾਂ ਨਾਲ ਇਵੇਂ ਹੀ ਹੋ ਰਿਹਾ, ਜਦੋਂ ਕਿ ਜੋ ਜਨਰਲ ਕਾਸਟ ਦੀ 50% ਆਬਾਦੀ ਹੋਣ ਦੇ ਬਾਵਜੂਦ ਵੀ ਜੋ ਸੀਟਾਂ ਨੇ ਉਹ ਐਸਸੀ ਦੇ ਲਈ ਰਾਖਵੀਆਂ ਰੱਖੀਆਂ ਜਾ ਰਹੀਆਂ ਨੇ। ਸਿਰਫ ਇੱਕ ਸੀਟ ਜੋ ਇਸ ਵਾਰ ਵੂਮਨ ਦੇ ਲਈ ਜਨਰਲ ਰੱਖੀ ਗਈ ਹੈ। ਔਰ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਕੀ ਮਸਲਾ ਜੀ। ਹਾਂਜੀ, ਕੀ ਨਾਮ ਜੀ? ਕੀ ਨਾਮ ਜੀ?
ਜੋਗਿੰਦਰ ਸਿੰਘ ਨਾਂ ਜੀ।
ਕੀ ਮਾਮਲਾ ਜੀ ਇਹ?
ਮਾਮਲਾ ਇਹ ਹੈ ਜੀ, ਸਾਡੇ ਪਿੰਡ ਦੇ ਪਿਛਲੇ ਸਾਲ ਤੋਂ ਹੀ ਜਿਹੜੇ ਪਿਛਲਾ ਪਲਾਨ ਹੋਇਆ ਉਹਦੇ 'ਚ ਵੀ ਐਸਸੀ ਸੀਟ ਸੀ, ਉਹਦੇ ਵਿੱਚ ਐਸਸੀ ਹੀ ਮੈਂਬਰ ਸੀ ਤੇ ਇੱਕ ਜਨਰਲ ਮੈਂਬਰ ਸੀ।
ਕਿੰਨੀ ਆਬਾਦੀ ਹੈ ਪਿੰਡ ਦੀ?
ਆਬਾਦੀ ਸਾਡੀ 400 ਵੋਟ ਹੋਣਾ ਜੀ ਘੱਟ ਤੇ ਘੱਟ।
ਜਨਰਲ ਕਿੰਨੀ ਹੈ ਤੇ ਐਸਸੀ ਕਿੰਨੀ ਹੈ?
200 ਜਨਰਲ ਹੋਣੀ ਹੈ, 200 ਕੋਲੋਂ ਉੱਪਰ, 50% ਸਭ ਕੁਛ ਜੀ, ਅੱਧਾ ਅੱਧਾ ਜੀ।
ਅੱਛਾ, ਫਿਰ ਕੀ ਮਸਲਾ ਕੀ ਹੈ?
ਮਸਲਾ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਵੀ ਹਿੱਸਾ ਦਿੱਤਾ ਜਾਏ, ਸਾਡੇ ਜਾਂ ਮੈਂਬਰ ਵਧਾਏ ਜਾਣ ਜਾਂ ਕੁਛ ਤੋਂ ਕੁਛ ਕੀਤਾ ਜਾਏ।
ਕੀ ਲਿਸਟ ਦੇ ਵਿੱਚ ਕੀ ਹੈ ਇਸ ਵੇਲੇ?
ਲਿਸਟ ਦੇ ਵਿੱਚ ਇਹ ਹੈ ਕਿ ਦੋ ਜਿਹੜੇ ਚਾਰ ਨੇ, ਚਾਰ ਐਸਸੀ ਮੈਂਬਰ ਹੈਗੇ ਨੇ, ਇੱਕ ਲੇਡੀ ਹੈਗੀ ਹੈ, ਔਰਤ ਦਿੱਤੀ ਗਈ ਹੈ। ਉਹਦੇ ਵਿੱਚ ਜਿਹੜੀ ਦਿੱਤੀ ਗਈ ਆ, ਉਹਦੇ ਵਿੱਚ ਜਨਰਲ ਜਿਹੜੀ ਦਿੱਤੀ ਹੈ, ਉੱਥੇ ਜਨਰਲ ਕੋਈ ਬੰਦਾ ਹੀ ਨਹੀਂ ਹੈਗਾ, ਸਾਰੇ ਐਸਸੀ ਸੀਟ ਹੈਗੀ ਆ ਉੱਥੇ।
ਕੀ ਮੰਗ
ਐਸਸੀ ਵਾਰਡ ਹੈ। ਅਸੀਂ ਕਹਿੰਦੇ ਆ ਕਿ ਇਹਨੂੰ ਬਦਲ ਕੇ ਜਾਂ ਐਸਸੀ ਜਿਹੜੇ ਆ ਉਹਨੂੰ ਕੱਟ ਕੇ ਜਾਂ ਜਨਰਲ ਸਰਪੰਚੀ ਕੀਤੀ ਜਾਵੇ ਤੇ ਜਾਂ ਜਨਰਲ ਜਿਹੜੇ ਮੈਂਬਰ ਵਧਾਏ ਜਾਣ।
ਕੀ ਨਾਮ ਬਾਈ?
ਮੇਰਾ ਨਾਮ ਦਵਿੰਦਰ ਸਿੰਘ ਜੀ।
ਕੀ ਮਸਲਾ ਕੀ ਹੈ ਜੀ?
ਮਸਲਾ ਦੇਖੋ ਜੀ, ਇਹੋ ਹੀ ਪਿੰਡ ਦਾ ਵੀ ਸਾਰੀ ਸੀਟਾਂ ਇਹਨਾਂ ਰਿਜ਼ਰਵ ਕਰਤੀਆਂ ਤੇ ਜਦੋਂ ਕਿ ਅੱਧੋ ਅੱਧ ਪਿੰਡ ਦੀ ਆਬਾਦੀ ਹੈ ਤੇ ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਤੇ ਪਹਿਲਾਂ ਵੀ ਕਹਿੰਦੇ ਪਿਛਲੇ ਸਾਲ
ਪਿਛਲੇ ਸਾਲ ਵੀ, ਹਾਂ, ਹਾਂਜੀ, ਹਾਂਜੀ, ਪਿਛਲੇ ਸਾਲ ਵੀ ਇਸ ਤਰ੍ਹਾਂ ਹੀ ਤੇ ਐਤਕਾਂ ਵੀ ਉਸੇ ਤਰ੍ਹਾਂ ਹੀ।
ਐਤਕਾਂ ਕੀ ਹੈ ਲਿਸਟ ਦੇ ਵਿੱਚ ਕੀ ਪੜ੍ਹਿਆ ਤੁਸੀਂ?
ਲਿਸਟ ਦੇ ਵਿੱਚ ਇਹੋ ਹੀ ਵੀ ਸਾਰੀਆਂ ਲੇਡੀਜ਼ ਕਰਤੀਆਂ ਐਸਸੀ ਤੇ ਜੈਂਟਸ ਕੋਈ ਵੀ ਨਹੀਂ ਤੇ ਨਾ ਕੋਈ ਜਨਰਲ ਵਾਸਤੇ ਕੋਈ ਨਹੀਂ ਜੀ, ਜਨਰਲ ਹੈਗਾ ਹੀ ਨਹੀਂ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੋ ਕਰਦੇ ਹਾਂ ਵੀ ਜਾਂ ਤੇ ਸਰਪੰਚੀ ਉੱਧਰ ਕਰ ਦੇਣ ਜਾਂ ਅੱਧੋ ਅੱਧ ਕਰ ਦੇਣ, ਬਰਾਬਰ ਕਰ ਦੇਣ।
ਠੀਕ ਹੈ। ਹਾਂਜੀ ਬਾਪੂ ਜੀ, ਫੜੋ ਬੀੜੀ ਇੱਕ ਮਿੰਟ।
ਨਹੀਂ, ਮਾਰੀ ਆਓ ਤੁਸੀਂ।
ਨਹੀਂ।
ਬਾਲਾ ਸਲਾਰੀਆ।
ਕੀ ਮਸਲਾ ਕੀ ਹੈ ਜੀ, ਇਹ ਨਵੀਂ ਲਿਸਟ ਜੋ ਡੀਸੀ ਵੱਲੋਂ ਕੱਢੀ ਗਈ ਸੀ ਪਿੰਡ ਦੇ ਐਸਟੀ ਰਾਖਵੀਂ ਸੀਟਾਂ ਨੂੰ ਲੈ ਕੇ?
ਸਭ ਤੋਂ ਪਹਿਲਾਂ ਰਕੇਸ਼ ਜੀ, ਤੁਹਾਡਾ ਔਰ ਤੁਹਾਡੀ ਟੀਮ ਦਾ ਇਸ ਪਿੰਡ 'ਚ ਆਉਣ ਲਈ ਨਿੱਘਾ ਸਵਾਗਤ ਹੈ। ਤੁਸੀਂ ਸਾਡੀ ਗੱਲ ਸੁਣਨ ਲਈ ਇੱਥੇ ਆਏ। ਬਾਕੀ ਵਿਸਤਾਰ ਦੇ ਵਿੱਚ ਪਿੰਡ ਦੇ ਸੀਨੀਅਰ ਬੰਦਿਆਂ ਦੱਸ ਦਿੱਤਾ ਕਿ ਪਿਛਲੇ ਸਾਲ ਵੀ ਇੱਥੇ ਇਹੋ ਕੰਡੀਸ਼ਨ ਸੀ। ਸੀਟ ਜਿਹੜੀ ਹੈ ਸਰਪੰਚ ਦੀ, ਉਹ ਐਸਸੀ ਰਿਜ਼ਰਵ ਸੀ ਔਰ ਮੈਂਬਰ ਸੀ ਜਿਹੜੇ, ਉਹਨਾਂ ਵਿੱਚੋਂ ਪੰਜਾਂ ਦੇ ਵਿੱਚੋਂ ਇੱਕ ਮੈਂਬਰ ਜਿਹੜਾ ਜਨਰਲ ਸੀ। ਔਰ ਇਸ ਵਾਰ 20 ਸੀਟ ਰਿਜ਼ਰਵ ਐਸਸੀ ਹੈ ਔਰ ਮੈਂਬਰ ਫਿਰ ਜਿਹੜੇ ਨੇ ਸਾਰੇ ਦੇ ਸਾਰੇ ਜਿਹੜੇ ਐਸਸੀ ਕਰ ਦਿੱਤੇ ਨੇ। ਇਹ ਸਰਾਸਰ ਜਿਹੜਾ ਇੱਕ ਧੱਕਾ ਹੈ। ਇੱਕ ਸਮਾਜਿਕ ਸੰਤੁਲਨ ਬਣਾਉਣ ਦੇ ਵਾਸਤੇ ਚਾਹੀਦਾ ਸੀ ਇਹਨਾਂ ਨੂੰ ਵੀ ਕੁਛ ਸੀਟਾਂ ਜਿਹੜੀਆਂ ਉਹ ਬੀਸੀ ਕਰਨੀਆਂ ਚਾਹੀਦੀਆਂ ਸੀਗੀਆਂ, ਕੁਛ ਸੀਟਾਂ ਜਿਹੜੀਆਂ ਜਨਰਲ ਕਰ ਦੇਣੀਆਂ ਚਾਹੀਦੀਆਂ ਸੀਗੀਆਂ। ਅਗਰ ਸਰਪੰਚੀ ਸੀਟ ਜਿਹੜੀ ਐਸਸੀ ਹੈ ਤੇ ਮੈਂਬਰਾਂ ਦੀ ਸੀਟਾਂ ਦਾ ਇੱਕ ਸਮਾਜਿਕ ਸੰਤੁਲਨ ਬਣਾ ਕੇ ਰੱਖਣਾ ਚਾਹੀਦਾ ਸੀ, ਜਿਹੜਾ ਨਹੀਂ ਬਣਾ ਕੇ ਰੱਖਿਆ, ਉਹਦੇ ਲਈ ਅੱਜ ਪਿੰਡ ਸਾਰਾ ਰੋਸ ਵਿਅਕਤ ਕਰ ਰਿਹਾ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੋ ਕਰਦੇ ਹਾਂ ਵੀ ਥੋੜ੍ਹਾ ਜਿਹਾ ਕੁਛ ਸੀਟਾਂ ਜਿਹੜੀਆਂ ਬੀਸੀ ਕੀਤੀਆਂ ਜਾਣ, ਕੁਛ ਸੀਟਾਂ ਜਿਹੜੀਆਂ ਜਨਰਲ ਕੀਤੀਆਂ ਜਾਣ। ਇਹੋ ਮੰਗ ਹੈ ਸਾਡੀ ਪ੍ਰਸ਼ਾਸਨ ਅੱਗੇ।
ਸੋ ਇਹ ਮਾਮਲਾ ਸੀਗਾ ਜੀ ਮਸਤਪੁਰ ਐਮਾ ਦਾ, ਜੋ ਕਿ ਬਮਿਆਲ ਬਲਾਕ ਦੇ ਅਧੀਨ ਆਉਂਦਾ ਪਿੰਡ, ਔਰ ਗੱਲ ਕੀਤੀ ਜਾ ਰਹੀ ਹੈ ਕਿ ਜੋ ਲਿਸਟ ਡੀਸੀ ਸਾਹਿਬ ਦੇ ਵੱਲੋਂ ਜਾਰੀ ਕੀਤੀ ਗਈ ਸੀ, ਉਸ ਦੇ ਵਿੱਚ ਇਸ ਪਿੰਡ ਦੇ ਵਿੱਚ ਜੋ ਰਾਖਵੀਆਂ ਸੀਟਾਂ ਰੱਖੀਆਂ ਗਈਆਂ ਨੇ, ਉਹ ਲਗਭਗ ਟੋਟਲ ਐਸਸੀ ਰੱਖੀਆਂ ਗਈਆਂ ਨੇ ਔਰ ਪਿੰਡ ਦੀ ਆਬਾਦੀ ਦੀ ਗੱਲ ਕਰੀਏ ਤਾਂ 50% ਬਰਾਬਰ ਹੈ। ਲੋਕਾਂ ਦਾ ਦਾਅਵਾ ਹੈ ਕਿ ਸਮਾਜਿਕ ਤੌਰ ਤੇ ਜੋ ਮਤਲਬ ਕਿ ਬਰਾਬਰਤਾ ਰੱਖਣੀ ਸੀਗੀ, ਉਸ ਦੇ ਪ੍ਰਤੀ ਸਰਕਾਰ ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ ਧਿਆਨ ਨਹੀਂ ਦਿੱਤਾ ਗਿਆ ਔਰ ਸਾਡੇ ਨਾਲ ਇਸ ਤਰ੍ਹਾਂ ਦਾ ਪੱਖਪਾਤ ਜੋ ਹੈ ਪਿਛਲੇ ਦੋ ਪਲਾਨ ਤੋਂ ਕੀਤਾ ਜਾ ਰਿਹਾ। ਇਹਨਾਂ ਦੇ ਵੱਲੋਂ ਮੰਗ ਹੈ ਕਿ ਜੇਕਰ ਸਰਪੰਚੀ ਜੋ ਉਹ ਐਸਸੀ ਦੀ ਰਾਖਵੀਂ ਰੱਖੀ ਗਈ ਹੈ ਤਾਂ ਘੱਟੋ ਘੱਟ ਮੈਂਬਰ ਜੋ ਜਨਰਲ ਸਨ ਉਹ ਦੋ ਜਾਂ ਤਿੰਨ ਰੱਖਣੇ ਚਾਹੀਦੇ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ, ਬਮਿਆਲ।